ਉਹਨਾਂ ਨੇ ਇਹ ਵੀ ਦੱਸਿਆ ਕਿ ਤਿੰਨ ਕਛਹਿਰੇ ਖੂਨ ਨਾਲ ਨਿਚੋੜ ਕੇ ਮੈਂ ਸੁੱਕਣੇ ਪਾਏ ਨੇ।
ਹੱਕ ਦਾ ਨਾਰਾ ਦੇ ਰਹੇ ਹੋ ਵੀ ਇੱਕ ਵਾਰ ਮੈਡੀਕਲ ਕਰਵਾਇਆ ਜਾਵੇ, ਉਸ ਤੋਂ ਬਾਅਦ ਹੀ ਉੱਠੋਗੇ।
ਕਿਹੜਾ ਕਾਨੂੰਨ ਹੈ ਜਿਹੜਾ ਬਿਲਕਿਸ ਬਾਨੋ ਦੇ ਰੇਪਿਸਟ ਨੂੰ ਸਮੇਂ ਤੋਂ ਪਹਿਲਾਂ ਹੀ ਛੱਡ ਰਿਹਾ? ਇੱਕ ਬੰਦੇ ਰੇਪ ਵੀ ਕਰਦੇ ਨੇ, ਕਤਲ ਵੀ ਕਰਦੇ ਨੇ, ਰੇਪ ਕਰਕੇ ਅੰਦਰ ਵੀ ਜਾਂਦੇ ਨੇ। ਸਟੇਟ ਕਹਿੰਦੀ ਹੈ ਕਿ ਇਹਨਾਂ ਦਾ ਕੰਡਕਟ ਚੰਗਾ ਹੈ, ਇਸ ਕਰਕੇ ਇਹਨਾਂ ਨੂੰ 15 ਅਗਸਤ ਆਜ਼ਾਦੀ ਵਾਲੇ ਦਿਨ ਛੱਡਤਾ ਜਾਵੇ। ਇਹਦਾ ਕਿਤੇ ਨਿਰਣਾ ਵੀ ਤਾਂ ਹੋਣਾ ਚਾਹੀਦਾ ਨਾ। ਨਿਰਣਾ ਕਰੋਗੇ ਜਾਂ ਤਾਂ ਹਸਪਤਾਲ ਜਾ ਕੇ ਕਰੋਗੇ, ਡਾਕਟਰ ਦੀ ਰਿਪੋਰਟ ਹੋਊਗੀ, ਜਾਂ ਕੋਰਟ ਕਰੂ। ਨਾ ਤਾਂ ਸਾਡਾ ਬੰਦਾ ਪੇਸ਼ ਕੀਤਾ ਜਾ ਰਿਹਾ, ਨਾ ਸਾਡੇ ਬੰਦੇ ਦਾ ਡਾਕਟਰੀ ਮੁਆਇਨਾ ਕੀਤਾ ਜਾ ਰਿਹਾ। ਐਪਲੀਕੇਸ਼ਨਾਂ ਵੀ ਦੇ ਰਹੇ ਹਾਂ ਤੇ ਇੱਥੇ ਪ੍ਰੋਟੈਸਟ ਵੀ ਕਰ। ਇਹ ਇੱਕ ਇੱਕ ਦਿਨ ਜਦੋਂ ਬੀਤਦਾ ਹੈ ਤੇ ਇਹ ਘਟਨਾਵਾਂ ਅੱਗੇ ਅੱਗੇ ਜਾ ਰਹੀਆਂ ਨੇ। ਈਵਨ ਕੋਰਟ ਨੇ ਆਰਡਰ ਵੀ ਕਰਤੇ ਕਿ ਉਹਦਾ ਮੈਡੀਕਲ ਕਰਾਓ, ਮੈਡੀਕਲ ਬੋਰਡ ਬਣਾਓ ਤੇ ਉਹਦੀ ਮੁਲਾਕਾਤ ਵੀ ਕਰਾਓ। ਜਦ ਕਿ ਪਰਸੋਂ ਰਾਤ ਬਿਨਾਂ ਪੁੱਛਿਓ ਪਟਿਆਲੇ ਜੇਲ੍ਹ ਤੋਂ ਬਦਲ ਕੇ ਸੰਗਰੂਰ ਬਦਲ। ਜੇ ਤਾਂ ਹਸਪਤਾਲ ਲੈ ਕੇ ਜਾਂਦੇ ਆ ਤਾਂ ਅਮਨ ਕਾਨੂੰਨ ਜਿਹੜਾ ਕਿ 4 ਕਿਲੋਮੀਟਰ ਹੈ, ਜੇ ਤੁਸੀਂ 60-70 ਕਿਲੋਮੀਟਰ ਲੈ ਕੇ ਜਾਂਦੇ ਹੋ ਫਿਰ ਅਮਨ ਕਾਨੂੰਨ ਨਹੀਂ। ਉਹੀ ਪੰਜਾਬ ਉੱਥੇ ਆ, ਉਹੀ ਪੰਜਾਬ ਇੱਥੇ ਆ।
Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਇਸ ਸਮੇਂ ਅਸੀਂ ਪਟਿਆਲਾ ਦੀ ਕੇਂਦਰੀ ਜੇਲ੍ਹ ਵਿਖੇ ਮੌਜੂਦ ਸੀਗੇ, ਜਿੱਥੇ ਭਾਈ ਸੰਦੀਪ ਸਿੰਘ ਹੋਰਾਂ ਦੇ ਹੱਕ ਦੇ ਵਿੱਚ ਇਸ ਸਮੇਂ ਜਿਹੜੀ ਹੈ ਕਈ ਪੰਥਕ ਤੇ ਪੋਲੀਟੀਕਲ ਪਾਰਟੀਆਂ ਜਿਹੜੀਆਂ ਧਰਨੇ ਦੇ ਵਿੱਚ ਬੈਠੀਆਂ ਹੋਈਆਂ ਨੇ, ਕਿਉਂਕਿ ਕਿਤੇ ਨਾ ਕਿਤੇ ਜਿਹੜੀ ਜੇਲ੍ਹ ਪ੍ਰਸ਼ਾਸਨ ਹੈ ਉਸ ਦੇ ਉੱਪਰ ਵੱਡੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਭਾਈ ਸੰਦੀਪ ਸਿੰਘ ਹੋਰਾਂ ਦੇ ਉੱਤੇ ਤਸੱਦਦ ਕੀਤੀ ਹੈ ਤੇ ਪਰਿਵਾਰ ਵੀ ਜਿਹੜਾ ਲੰਮੇ ਸਮੇਂ ਤੋਂ ਇਹ ਮੰਗ ਕਰ ਰਿਹਾ ਕਿ ਉਹਨਾਂ ਦੇ ਨਾਲ ਮੁਲਾਕਾਤ ਜਿਹੜੀ ਆ ਕਰਵਾਈ ਜਾਵੇ। ਪਰ ਹਾਲਾਂਕਿ ਕੋਰਟ ਦੇ ਵੱਲੋਂ ਵੀ ਆਰਡਰ ਦਿੱਤੇ ਗਏ ਮੈਡੀਕਲ ਨੂੰ ਲੈ ਕੇ, ਪਰ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਆਪਣੇ ਉਸ ਅਪਰਾਧ ਤੋਂ ਬਚਣ ਦੇ ਲਈ ਕਿਤੇ ਨਾ ਕਿਤੇ ਇਹ ਹਵਾਲਾ ਦਿੱਤਾ ਗਿਆ ਕਿ ਭਾਈ ਸੰਦੀਪ ਸਿੰਘ ਨੂੰ ਜਿਹੜਾ ਆ ਸੰਗਰੂਰ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਸੋ ਬਿਲਕੁਲ ਇਸ ਸਮੇਂ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਜਨਰਲ ਸਕੱਤਰ ਨੇ ਪ੍ਰੋਫੈਸਰ ਮਹਿੰਦਰ ਸਿੰਘ ਜੀ ਸਾਡੇ ਨਾਲ, ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮਹਿੰਦਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ Nirpakh Post ਤੇ।
ਬਹੁਤ ਧੰਨਵਾਦ ਜੀ, ਮਿਹਰਬਾਨੀ।
ਤੇ ਮਹਿੰਦਰ ਸਿੰਘ, ਕੀ ਸਿੱਟਾ ਹੁਣ ਤੱਕ ਨਿਕਲ ਕੇ ਸਾਹਮਣੇ ਆਇਆ? ਕਿਉਂਕਿ ਮੈਨੂੰ ਲੱਗਦਾ 2-3 ਦਿਨ ਹੋ ਗਏ ਲਗਾਤਾਰ ਇੱਥੇ ਬੈਠੇ ਹੋਏ ਹੋ, ਹੱਕ ਦਾ ਨਾਰਾ ਦੇ ਰਹੇ ਹੋ ਵੀ ਇੱਕ ਵਾਰ ਮੈਡੀਕਲ ਕਰਵਾਇਆ ਜਾਵੇ, ਉਸ ਤੋਂ ਬਾਅਦ ਹੀ ਉੱਠੋਗੇ।
ਦੇਖੋ, ਗੱਲ ਇਹ ਹੈ ਵੀ ਅਸੀਂ ਇੱਥੇ ਬੈਠੇ ਹਾਂ, ਮੇਰੇ ਨਾਲ ਬਾਪੂ ਗੁਰਚਰਨ ਸਿੰਘ ਜੀ ਬੈਠੇ ਨੇ, ਹਵਾਰਾ ਸਾਹਿਬ ਦੇ ਪਿਤਾ ਜੀ, ਸਾਡੇ ਸੀਨੀਅਰ ਲੀਡਰ ਸਰਦਾਰ ਪ੍ਰਵੀਨ ਸਿੰਘ ਕਸ਼ਮੀਰੀ ਸਾਹਿਬ ਬੈਠੇ ਨੇ, ਹੋਰ ਜਥੇਬੰਦੀਆਂ ਵੀ ਸਾਰੀਆਂ, ਕਿਸਾਨ ਜਥੇਬੰਦੀਆਂ ਸਾਰੀਆਂ ਬੈਠੀਆਂ ਨੇ। ਹੁਣ ਗੱਲ ਹੈ ਕਿ ਮਸਲਾ 10 ਤਰੀਕ ਤੋਂ ਸ਼ੁਰੂ ਹੋਇਆ ਹੋਇਆ। 10 ਤਰੀਕ ਕਰੀਬ 11-12 ਵਜੇ ਮੁੰਡੇ ਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਗਿਆ। ਉਲਟੀ ਗੱਲ ਸਟੇਟ ਨੇ ਇਹ ਚਲਾਤੀ ਕਿ ਇਸ ਮੁੰਡੇ ਨੇ, Sunny ਸਿੰਘ ਜੀ ਨੇ, ਸੰਦੀਪ ਸਿੰਘ ਨੇ ਹਮਲਾ ਕੀਤਾ। ਉਹ ਗੱਲ ਚਲੋ ਹਮਲਾ ਕੀਤਾ ਜਾਂ ਹੋਇਆ, ਇਹ ਤਾਂ ਗੱਲਾਂ ਨੇ, ਮੈਂ ਹੋਰ ਕਹਿ ਰਿਹਾ, ਕੁਝ ਦੂਜਾ ਹੋਰ ਕਹਿ ਰਿਹਾ, ਪਰ ਇਸ ਤੋਂ ਅਗਲੀ ਗੱਲ ਇਹ ਹੈ ਵੀ ਇਹਦਾ ਕਿਤੇ ਨਿਰਣਾ ਵੀ ਤਾਂ ਹੋਣਾ ਚਾਹੀਦਾ ਨਾ। ਨਿਰਣਾ ਕਰੋਗੇ ਜਾਂ ਤਾਂ ਹਸਪਤਾਲ ਜਾ ਕੇ ਕਰੋਗੇ, ਡਾਕਟਰ ਦੀ ਰਿਪੋਰਟ ਹੋਊਗੀ, ਜਾਂ ਕੋਰਟ ਕਰੂਗਾ। ਇਹੀ ਦੋ ਨਿਰਣੇ ਦੇ ਤਰੀਕੇ ਹੈਗੇ ਨੇ। ਇਹ ਦੋਨੋਂ ਗੱਲਾਂ ਸਾਡੇ ਹੱਕ 'ਚ ਨਹੀਂ ਹੋ ਰਹੀਆਂ ਸੀ। ਨਾ ਤਾਂ ਸਾਡਾ ਬੰਦਾ ਪੇਸ਼ ਕੀਤਾ ਜਾ ਰਿਹਾ, ਨਾ ਸਾਡੇ ਬੰਦੇ ਦਾ ਡਾਕਟਰੀ ਮੁਆਇਨਾ ਕੀਤਾ ਜਾ ਰਿਹਾ ਹੈ। ਉਸ ਕਰਕੇ ਅਸੀਂ ਉਸ ਦਿਨ ਤੋਂ 12 ਤਰੀਕ ਤੋਂ ਐਪਲੀਕੇਸ਼ਨਾਂ ਵੀ ਦੇ ਰਹੇ ਹਾਂ ਤੇ ਇੱਥੇ ਪ੍ਰੋਟੈਸਟ ਵੀ ਕਰ ਰਹੇ ਹਾਂ। ਇਹ ਇੱਕ ਇੱਕ ਦਿਨ ਜਦੋਂ ਬੀਤਦਾ ਹੈ ਤੇ ਇਹ ਘਟਨਾਵਾਂ ਅੱਗੇ ਅੱਗੇ ਜਾ ਰਹੀਆਂ ਨੇ। ਈਵਨ ਕੋਰਟ ਨੇ ਆਰਡਰ ਵੀ ਕਰਤੇ ਕਿ ਉਹਦਾ ਮੈਡੀਕਲ ਕਰਾਓ, ਮੈਡੀਕਲ ਬੋਰਡ ਬਣਾਓ ਤੇ ਉਹਦੀ ਮੁਲਾਕਾਤ ਵੀ ਕਰਾਓ। ਜਦੋਂ ਕੱਲ੍ਹ ਕੋਰਟ ਨੇ ਦੁਬਾਰਾ ਪੁੱਛਿਆ, ਸਾਡੇ ਵਕੀਲਾਂ ਨੇ ਬੇਨਤੀ ਕੀਤੀ ਕਿ ਉਹਨੂੰ ਪੇਸ਼ ਕਿਉਂ ਨਹੀਂ ਕੀਤਾ, ਉਹ ਕਹਿੰਦੇ ਜੀ ਅਮਨ ਕਾਨੂੰਨ ਦੀ ਸਥਿਤੀ ਹੈ, ਸਰਕਾਰੀ ਪੱਖ ਕਹਿੰਦਾ। ਜਦ ਕਿ ਪਰਸੋਂ ਰਾਤ ਬਿਨਾਂ ਪੁੱਛਿਓ ਪਟਿਆਲੇ ਜੇਲ੍ਹ ਤੋਂ ਬਦਲ ਕੇ ਸੰਗਰੂਰ ਬਦਲਦਾ।
ਉਦੋਂ ਅਮਨ ਕਾਨੂੰਨ ਭੰਗ ਨਹੀਂ ਸੀ ਹੋਇਆ।
ਹਾਂ, ਉਦੋਂ ਜੇ ਤਾਂ ਹਸਪਤਾਲ ਲੈ ਕੇ ਜਾਂਦੇ ਆ ਤਾਂ ਅਮਨ ਕਾਨੂੰਨ ਜਿਹੜਾ ਕਿ 4 ਕਿਲੋਮੀਟਰ ਹੈ, ਜੇ ਤੁਸੀਂ 60-70 ਕਿਲੋਮੀਟਰ ਲੈ ਕੇ ਜਾਂਦੇ ਹੋ ਫਿਰ ਅਮਨ ਕਾਨੂੰਨ ਨਹੀਂ। ਉਹੀ ਪੰਜਾਬ ਉੱਥੇ ਆ, ਉਹੀ ਪੰਜਾਬ ਇੱਥੇ ਆ। ਸੋ ਇਹ ਇੱਕ ਸਵਾਲ ਆਇਆ ਕੋਰਟ ਦੇ ਸਾਹਮਣੇ ਕੱਲ੍ਹ 11 ਵਜੇ, ਤਾਂ ਕੋਰਟ ਨੇ ਕਿਹਾ ਵੀ ਜੇ ਤੁਸੀਂ ਅਮਨ ਕਾਨੂੰਨ ਕਰਾਓ, ਮੇਰੀ ਵੀਸੀ ਕਰਾਓ, ਠੀਕ ਹੈ ਨਾ, ਵੀਡੀਓ ਕਾਨਫਰੈਂਸਿੰਗ ਕਰਾਓ। ਵੀਡੀਓ ਕਾਨਫਰੈਂਸਿੰਗ ਦੇ ਵਿੱਚ ਸਾਡੇ ਵਕੀਲਾਂ ਨੇ ਸਾਨੂੰ ਦੱਸਿਆ, ਮੈਂ ਸੁਣੀ ਸੁਣਾਈ ਗੱਲ ਨਹੀਂ ਕਹਿੰਦਾ, ਇੱਥੇ ਆ ਕੇ ਪਬਲਿਕਲੀ ਗੱਲ ਕਹਿ ਕੇ ਗਏ ਨੇ ਕਿ ਜੱਜ ਸਾਹਿਬ ਨੇ ਕੱਪੜੇ ਲਾਹ ਕੇ ਦੇਖੇ ਵੀ ਤੁਸੀਂ ਲਾਓ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਉਹ ਗੱਲ ਹੈ ਵੀ, ਕਿਉਂਕਿ Sunny ਜੀ ਨੇ ਸਾਰੀ ਗੱਲ ਦੱਸਤੀ ਕਿ ਕੀ ਕੀ ਮੇਰੇ ਨਾਲ ਕੀਤਾ ਗਿਆ ਹੈ। ਤੇ ਸੱਤਵਾਂ ਦਿਨ ਸੀ ਕੱਲ੍ਹ, ਤੇ ਸੱਤਵੇਂ ਦਿਨ ਤੱਕ ਮੈਨੂੰ ਕੋਈ ਮੈਡੀਕਲ ਅਸਿਸਟੈਂਸ ਨਹੀਂ ਮਿਲੀ ਹੈ, ਪੇਨ ਕਿਲਰ ਤੱਕ ਨਹੀਂ ਮਿਲਿਆ ਹੈ। ਸੋ ਉਹਨਾਂ ਨੇ ਇਹ ਵੀ ਦੱਸਿਆ ਕਿ 3 ਕਛਹਿਰੇ ਖੂਨ ਨਾਲ ਨਿਚੋੜ ਕੇ ਮੈਂ ਸੁੱਕਣੇ ਪਾਏ ਨੇ। ਮੇਰਾ
ਖੂਨ ਨਾਲ ਨਿਚੋੜੇ ਹੈ, ਮਤਲਬ ਭਿੱਜੇ ਪਏ ਸੀ ਕਹਿ ਲਓ ਪੂਰੀ।
ਮਤਲਬ ਕਹਿਣ ਤੋਂ ਖੂਨ ਇੰਨਾ ਨਿਕਲਿਆ ਕਿ ਜੇ ਇੱਕ ਪਹਿਲਾਂ ਕਛਹਿਰਾ ਖਰਾਬ ਹੋ ਗਿਆ ਤਾਂ ਉਹਨੇ ਦੂਜਾ ਪਾ ਲਿਆ, ਉਹ ਵੀ ਖਰਾਬ ਹੋ ਗਿਆ, ਤੀਜਾ ਪਾ ਲਿਆ, ਉਹ ਵੀ ਖਰਾਬ ਹੋ ਗਿਆ। ਮੀਨਸ ਇੰਨਾ ਜ਼ਿਆਦਾ ਖੂਨ ਨਿਕਲਿਆ, ਇੰਨੀ ਜ਼ਿਆਦਾ ਉਹਨਾਂ ਨੇ ਕੁੱਟਮਾਰ ਕੀਤੀ। ਉਸ ਤੋਂ ਬਾਅਦ ਜਦੋਂ ਜੱਜ ਸਾਹਿਬ ਵੀ ਇਸ ਗੱਲ ਤੋਂ ਕਨਵਿੰਸਡ ਹੋ ਗਏ ਕਿ ਵਾਕਈ ਤਸ਼ੱਦਦ ਬਹੁਤ ਜ਼ਿਆਦਾ ਹੋਇਆ, ਤਾਂ ਉਹਨਾਂ ਨੇ ਉਸੇ ਵਕਤ ਕਿਹਾ ਵੀ ਇਹਨਾਂ ਦਾ ਵਕੀਲ ਮਿਸਟਰ ਘੁੰਮਣ ਉਹ ਤੁਹਾਡੀ ਜੇਲ੍ਹ ਆ ਰਹੇ ਨੇ ਸੰਗਰੂਰ, ਇਹਨਾਂ ਦੀ ਮੁਲਾਕਾਤ ਕਰਾਓ। ਸੋ 1 ਵਜੇ ਦਾ ਟਾਈਮ ਸੀ, ਚਲੋ ਉਹਨਾਂ ਨੇ 1:30 ਵਜੇ ਕਰਾਈ ਹੈ। 35 ਮਿੰਟ ਸਾਡੇ ਵਕੀਲ ਉਹਨਾਂ ਨੂੰ ਮਿਲ ਕੇ ਆਏ ਨੇ ਫਿਜ਼ੀਕਲੀ। ਉਹਨਾਂ ਨੇ ਕਿਹਾ ਵੀ ਜਿਹੜਾ ਅਸੀਂ ਵੀਡੀਓ ਕਾਨਫਰੰਸ 'ਚ ਦੇਖ ਰਹੇ ਸੀ ਉਸ ਤੋਂ ਵੀ ਕਿਤੇ ਜ਼ਿਆਦਾ ਹੋਇਆ ਜਦੋਂ ਅਸੀਂ ਉਹਨਾਂ ਨੂੰ ਫਿਜ਼ੀਕਲੀ ਦੇਖਿਆ।
ਤੁਹਾਨੂੰ ਲੱਗਦਾ ਨਾ ਕਿਤੇ ਨਾ ਕਿਤੇ ਤਸੱਦਦ ਹੋਇਆ ਤਾਂ ਹੀ ਜਿਹੜੀ ਹੈ ਜੇਲ੍ਹ ਪ੍ਰਸ਼ਾਸਨ ਭੱਜਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਤੁਸੀਂ ਕੋਈ ਤੇਰਵੀਂ ਮੰਗ ਤਾਂ ਕਰ ਨਹੀਂ ਰਹੇ, ਤੁਸੀਂ ਕਹਿ ਰਹੇ ਹੋ ਸਿੱਧੇ ਤੌਰ ਤੇ ਸਾਨੂੰ ਬਈ ਮੈਡੀਕਲ ਦਿਖਾ ਦਿਓ ਵੀ ਤਸੱਦਦ ਨਹੀਂ ਹੋਇਆ, ਅਸੀਂ ਇੱਥੋਂ ਉੱਠ ਜਾਂਦੇ ਹਾਂ। ਫਿਰ ਇਹਦੇ ਵਿੱਚ ਪੇਚ ਕਿੱਥੇ ਫਸ ਰਹੇ ਨੇ? ਕਿਉਂ ਲੱਗ ਤਸੱਦਦ ਨੇ ਕੀਤਾ, ਮਤਲਬ ਇਹ ਪ੍ਰੂਫ ਹੋ ਰਿਹਾ ਕਿਤੇ ਨਾ ਕਿਤੇ।
ਦੇਖੋ, ਇਹਨਾਂ ਨੂੰ ਜ਼ੁਲਮ ਦਾ ਇੰਨਾ ਕੁ ਜ਼ਿਆਦਾ ਆਦਤ ਪੈ ਗਈ ਹੈ, ਇਹ ਸੋਚਦੇ ਨੇ ਵੀ ਜਿਹੜਾ ਜ਼ਖਮ ਥੋੜ੍ਹਾ ਜਿਹਾ ਠੀਕ ਹੋ ਜਾਊਗਾ ਉਹਦੇ ਨਾਲ ਸਾਡਾ ਜ਼ੁਲਮ ਜਿਹੜਾ ਹੈ ਉਹ ਲੁਕ ਜਾਊਗਾ, ਪਰ ਇੱਦਾਂ ਨਹੀਂ ਹੁੰਦਾ। ਜਿਹੜੀਆਂ ਤਰੀਕਾਂ ਰੋਜ਼ ਦੀ ਰੋਜ਼ ਪੈ ਰਹੀਆਂ ਨੇ, ਜਿਹੜਾ ਤੁਸੀਂ ਡਿਲੇ ਕਰ ਰਹੇ ਹੋ, ਇਹਦਾ ਕਾਰਨ ਵੀ ਤੁਹਾਨੂੰ ਕੋਰਟ 'ਚ ਦੱਸੂਗਾ, ਨਹੀਂ ਤਾਂ ਅਸੀਂ ਤਾਂ ਇੱਥੇ ਸੁਪਰੀਮ ਕੋਰਟ ਤੱਕ ਜਾਵਾਂਗੇ, ਅਸੀਂ ਇਹ ਪੁੱਛਾਂਗੇ ਕਿ ਡਿਲੇ ਕਿਉਂ ਹੋ ਰਹੀ ਸੀ?
ਜਦੋਂ ਇਹ ਕੋਰਟ ਦੇ ਵੱਲੋਂ ਜਿਹੜੇ ਆਰਡਰ ਦਿੱਤੇ ਗਏ ਨੇ ਉਹਦੀ ਪਾਲਣਾ ਨਹੀਂ ਕਰ ਰਹੀ ਤੇ ਫਿਰ ਸਾਡੀ ਕਿੱਥੋਂ ਸੁਣ ਲੇਗੀ ਕਹਿ ਲਓ ਇਹ?
ਮੈਂ ਇਹੀ ਕਹਿਣਾ ਨਾ ਵੀ ਅਫਸਰਾਂ ਨੂੰ ਜਾਂ ਅਫਸਰਾਂ ਤੋਂ ਉੱਪਰ ਬੈਠੇ ਰਾਜਸੀ ਲੋਕਾਂ ਨੂੰ ਇੰਨਾ ਕੁ ਹੰਕਾਰ ਹੋ ਗਿਆ ਹੈ ਕਿ ਉਹ ਕੋਰਟ ਦੀ ਗੱਲ ਨਹੀਂ ਮੰਨ ਰਹੇ। ਜੇ ਕੋਰਟ ਦੀ ਗੱਲ ਨਾ ਮੰਨੀਏ ਤਾਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕੰਟੈਂਪਟ ਆਫ ਕੋਰਟ ਦਾ ਇੱਕ ਅੱਡ ਕੇਸ ਪੈ ਜਾਂਦਾ ਹੈ। ਇੱਕ ਕੇਸ ਤਾਂ ਜਿਹੜਾ ਚੱਲ ਰਿਹਾ ਹੁੰਦਾ ਹੈ, ਉੱਤੇ ਦੋ ਕੰਟੈਂਪਟ ਆਫ ਕੋਰਟ ਇਹ ਆਪਣੇ ਤੇ ਪਵਾ ਚੁੱਕੇ ਨੇ ਇਸ ਟਾਈਮ। ਪੇਸ਼ ਨਾ ਕਰਨਾ, ਮੈਡੀਕਲ ਨਾ ਕਰਾਉਣਾ, ਜੇਲ੍ਹ ਤਬਦੀਲੀ ਦੇ ਵਕਤ ਕੀ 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 ਕਾਨੂੰਨਾਂ ਦੀ ਪਾਲਣਾ ਕੀਤੀ ਗਈ ਹੈ ਇਹ ਵੀ ਨਹੀਂ ਪਤਾ, ਕੋਈ ਜਵਾਬ ਹੀ ਨਹੀਂ ਦੇ ਰਿਹਾ ਆ ਕੇ। ਹੁਣ ਮਤਲਬ ਕਿ ਗੱਲ ਇਹ ਹੈ ਕਿ ਅਸੀਂ 8 ਦਿਨ ਦੀ ਕੋਸ਼ਿਸ਼ ਤੋਂ ਬਾਅਦ, ਹਜੇ ਮੈਂ ਪੱਕਾ ਨਹੀਂ ਕਹਿ ਸਕਦਾ, ਸਾਨੂੰ ਪੁਲਿਸ ਅਫਸਰਾਂ ਨੇ ਕਿਹਾ ਕਿ ਤੁਹਾਡੇ ਭਰਾ ਦੀ, ਉਹਦੇ ਭਰਾ ਦੀ ਅਸੀਂ ਫਿਜ਼ੀਕਲ ਮੀਟਿੰਗ ਕਰਾ ਦਿੰਦੇ ਹਾਂ। ਉਹ ਹੁਣ ਉੱਥੋਂ ਗਏ ਨੇ ਤੇ ਉਸ ਤੋਂ ਬਾਅਦ ਇੱਥੇ ਆਉਣਗੇ, ਅਗਲੀ ਗੱਲ ਫਿਰ ਪਤਾ ਲੱਗੂਗੀ ਵੀ ਆਹ ਭਰਾ ਨੇ ਦੇਖ ਕੇ ਆਪਣੇ ਭਰਾ ਨੂੰ ਜੇ ਮਿਲਾਇਆ ਤਾਂ ਵੀ ਕੀ ਅੱਗੇ ਆ ਕੇ ਸਾਨੂੰ ਦੱਸਦਾ, ਉਸ ਤੋਂ ਅਗਲੀ ਰਣਨੀਤੀ ਅਸੀਂ ਉਦੋਂ ਫਿਰ ਕਰਾਂਗੇ। ਪਰ ਅਸੀਂ ਮੈਡੀਕਲ ਹਰ ਹਾਲਤ ਵਿੱਚ ਕਰਾਉਣ ਤੋਂ ਬਾਅਦ ਹੀ ਅਗਲਾ ਫੈਸਲਾ ਕਰਾਂਗੇ।
ਹੁਣ ਤੁਸੀਂ ਕਹਿ ਰਹੇ ਹੋ 8 ਦਿਨ ਬਾਅਦ ਮਿਲਾਉਣਗੇ, ਉਹ ਕਹਿ ਲਓ ਵੀ 8 ਦਿਨਾਂ ਤੱਕ ਤੁਹਾਡੀ ਰਣਨੀਤੀ ਕੀ ਰਹੇਗੀ? ਇੱਥੇ ਹੀ ਬੈਠੇ ਰਹੋਗੇ ਆਪਣੀ ਜਥੇਬੰਦੀ?
8 ਦਿਨ ਤਾਂ ਹੋ ਗਏ ਅੱਜ। ਸਾਡੀ ਰਣਨੀਤੀ ਤਾਂ ਮੈਡੀਕਲ ਤੇ ਖੜੀ ਹੈ ਜੀ। ਜੇ ਮੈਡੀਕਲ ਖੜ ਕੇ ਅਸੀਂ ਜੋ ਕੁਝ ਹੁਣ ਤੱਕ ਵਾਪਰਿਆ, ਜੋ ਸਾਡੇ ਬੱਚੇ ਨੇ ਸਾਨੂੰ ਦੱਸਿਆ, ਆਪਣੇ ਭਰਾ ਨੂੰ ਦੱਸਿਆ, ਆਪਣੇ ਵਕੀਲ ਨੂੰ ਦੱਸਿਆ, ਜੇ ਮੈਡੀਕਲ ਰਿਪੋਰਟ ਦੇ ਵਿੱਚੋਂ ਸਾਰੀਆਂ ਗੱਲਾਂ ਸਾਨੂੰ ਦਿਸਦੀਆਂ ਨੇ ਵੀ ਵਾਕਈ ਬਹੁਤ ਤਸ਼ੱਦਦ ਹੋਇਆ, ਕਿਉਂਕਿ ਮੈਡੀਕਲ ਵਿੱਚ ਵੀ ਤਾਂ ਆਉਣਾ ਚਾਹੀਦਾ, ਰਿਕਾਰਡ ਤਾਂ ਮੈਡੀਕਲ ਦਾ ਚੱਲਣਾ ਅੱਗੇ। ਇਹ ਗੱਲਾਂ ਤਾਂ ਮਹੀਨੇ 'ਚ ਹੋਰ ਨੇ, ਸਾਲ 'ਚ ਹੋਰ ਨੇ, ਇਹ ਗੱਲਾਂ ਸਾਲ ਵਿੱਚ ਮੁੱਕਣ ਵਾਲੀਆਂ ਨਹੀਂ ਨੇ। ਇਹ ਤਾਂ ਹੁਣ ਜ਼ਿੰਦਗੀ ਭਰ ਜਿਹੜਾ ਸੂਬਾ ਇੱਥੇ ਕੁੱਟਿਆ ਗਿਆ ਨਾ, ਉਹ ਵੀ 30 ਸਾਲ ਬਾਅਦ ਡਿੱਕੇ ਆਇਆ। 30 ਸਾਲ ਪਹਿਲਾਂ ਜੁਰਮ ਕੀਤਾ ਸੀ ਉਹਨੇ, ਜਿਹੜੇ ਅੱਜ ਜੁਰਮ ਕਰ ਰਹੇ ਨੇ ਇਹ ਭਾਵੇਂ ਕਦੇ ਫਸਣਗੇ ਤਾਂ ਇਹ ਵੀ, ਪਰ ਉਸ ਟਾਈਮ ਤੱਕ ਅਸੀਂ ਅੱਜ ਵਾਲਾ ਮੈਡੀਕਲ ਹੀ ਲੈ ਕੇ ਜਾਵਾਂਗੇ ਨਾ। ਸੋ ਅਸੀਂ ਮੈਡੀਕਲ ਨੂੰ ਦੇਖਣ ਤੋਂ ਬਾਅਦ ਆਪਣਾ ਫੈਸਲਾ ਕਰਾਂਗੇ।
ਮਤਲਬ ਇਹ ਆਖਰੀ ਫੈਸਲਾ ਵੀ ਮੈਡੀਕਲ ਤੋਂ ਬਿਨਾਂ ਅਸੀਂ ਨਹੀਂ ਉੱਠਣਾ ਇੱਥੋਂ।
ਦੇਖੋ ਹੁਣ ਉਹ ਆਉਂਦਾ, ਆ ਕੇ ਸਾਡੇ ਨਾਲ ਜਿਹੜੀ ਸਾਨੂੰ ਦੱਸਦਾ, ਸ਼ਰਤ ਵਿੱਚ ਮੈਂ ਨਹੀਂ ਕਹਿੰਦਾ ਵੀ ਹਾਂ ਇਹ ਨਹੀਂ ਕਰਾਂਗੇ, ਪਰ ਇਹ ਜ਼ਰੂਰ ਹੈ ਕਿ ਸਾਡੀ ਤਸੱਲੀ ਉਦਣ ਹੋਣੀ ਹੈ ਜਦੋਂ ਸਾਡਾ ਬੱਚਾ ਆ ਕੇ ਸਾਨੂੰ ਦੱਸੂਗਾ ਤੇ ਅੱਗੇ ਮੈਡੀਕਲ ਬਾਰੇ ਅਸੀਂ ਬੈਠ ਕੇ ਸਲਾਹ ਕਰਾਂਗੇ, ਉਹ ਤੋਂ ਬਾਅਦ ਹੀ ਅਗਲਾ ਫੈਸਲਾ ਕਰਾਂਗੇ।
ਤੇ ਇੱਕ ਸਵਾਲ ਇਹ ਵੀ ਉੱਠਦਾ ਕਿਤੇ ਨਾ ਕਿਤੇ, ਕਹਿੰਦੇ ਵੀ ਭਾਈ Sandeep ਸਿੰਘ ਉਹਨਾਂ ਦੇ ਨਾਲ ਜਿਹੜੀ ਮੁਲਾਜ਼ਮ ਸੀਗੇ, ਜਿਹੜੇ ਦੋਸ਼ੀ ਸੀਗੇ, ਜਿਹੜੀ ਕਿ ਕਹਿ ਲਓ ਵੀ ਗਲਤ ਜਿਹੜੇ ਉਹਨਾਂ ਬਾਰੇ ਇਨਕਾਊਂਟਰ ਕੀਤਾ ਗਿਆ ਸੀ, ਸਜ਼ਾ ਕੱਟ ਰਹੇ ਸੀ, ਉਹਨਾਂ ਦੇ ਨਾਲ ਲੜਾਈ ਹੁੰਦੀ ਹੈ ਕਿਤੇ ਨਾ ਕਿਤੇ, ਲੱਗਦਾ ਨਹੀਂ ਸੀ ਫਿਰ ਬੈਰਕ ਬਦਲਣੇ ਚਾਹੀਦੇ ਸੀਗੇ, ਇੰਤਜ਼ਾਮ ਕਰਨਾ ਚਾਹੀਦਾ ਸੀ ਉਹਨਾਂ ਨੂੰ?
ਇਹ ਆਪਣੇ ਆਪ 'ਚ ਇੱਕ ਹੋਰ ਸਵਾਲ ਹੈ, ਕਿਉਂਕਿ ਇਹ ਇਕੱਲਾ ਤੁਸੀਂ ਤੇ ਮੈਂ ਗੱਲ ਨਹੀਂ ਕਰ ਰਹੇ, ਇਹਦਾ ਰਿਕਾਰਡ ਸਾਡੇ ਕੋਲ ਪਿਆ ਹੈ।
ਰਿਕਾਰਡ ਬੋਲ ਰਿਹਾ।
4 ਵਾਰ ਇਹ ਪਰਿਵਾਰ ਐਪਲੀਕੇਸ਼ਨ ਦੇ ਚੁੱਕਾ ਹੈ ਜੇਲ੍ਹ ਪ੍ਰਸ਼ਾਸਨ ਨੂੰ, ਉੱਪਰ ਤੱਕ ਜਾ ਚੁੱਕੀ ਹੈ ਗੱਲ ਕਿ ਜਿਹੜੇ ਬਿਲਕੁਲ ਆਪਾ ਵਿਰੋਧੀ ਵਿਚਾਰ ਦੇ ਲੋਕ ਨੇ, ਸਾਡਾ ਜਿਹੜਾ ਮੁੰਡਾ ਹੈ, ਅਸੀਂ ਜਿਹੜੇ ਇੱਥੇ ਲੋਕ ਸਾਰੇ ਬੈਠੇ ਹਾਂ, ਅਸੀਂ ਹਾਂ ਸਿੱਖ ਸੋਚ ਨੂੰ ਪ੍ਰਣਾਏ ਹੋਏ ਲੋਕ, ਉਹ ਨੇ ਜ਼ੁਲਮ ਕਰਨ ਵਾਲੇ ਲੋਕ।
ਜ਼ੁਲਮ ਹੁਣ ਕੋਰਟ ਨੇ ਪ੍ਰੂਵ ਵੀ ਕਰਤਾ ਕਿ ਉਹਨਾਂ ਨੇ ਫੇਕ ਐਨਕਾਊਂਟਰਸ ਕੀਤੇ ਨੇ ਮੁੰਡਿਆਂ ਦੇ, ਤਾਂ ਹੀ ਤਾਂ ਉਹ ਅੰਦਰ ਆਏ ਨੇ। ਹੁਣ ਇੱਕ ਬੰਦਿਆਂ ਨੇ ਸਿੰਘਾਂ ਨੂੰ ਸ਼ਹੀਦ ਕੀਤਾ ਹੋਵੇ, ਇੱਕ ਬੰਦੇ ਸਿੰਘਾਂ ਦੇ ਵਾਰਸ ਹੋਣ, ਇਹਨਾਂ ਦੋਹਾਂ ਨੂੰ ਇਕੱਠੇ ਕਿਉਂ ਮਿਲਾਇਆ ਉਦੋਂ ਜਦੋਂ ਉਹ ਲਿਖ ਕੇ ਵੀ ਦੇ ਚੁੱਕੇ ਨੇ ਵੀ ਸਾਨੂੰ ਇਕੱਠੇ ਨਾ ਰੱਖਿਆ ਜਾਵੇ? ਇਹਦਾ ਮਤਲਬ ਹੈ ਜਿਹੜੀ ਸਰਕਾਰ ਦੇ ਉੱਤੇ ਕੋਈ ਹੋਰ ਸਰਕਾਰ ਬੈਠੀ ਹੈ, ਉਹਦਾ ਕੋਈ ਮਨਸ਼ਾ ਹੀ ਹੋਰ ਸੀ। ਸ਼ਾਇਦ ਉਹ ਹੁਣ ਤਾਂ ਪੱਕਾ ਹੀ ਹੈ ਕਿ ਸਾਡੇ ਮੁੰਡੇ ਨੂੰ, Sunny ਜੀ ਨੂੰ ਕਤਲ ਕਰਾਉਣਾ ਚਾਹੁੰਦੇ ਸੀ, ਸ਼ਹੀਦ ਕਰਾਉਣਾ ਚਾਹੁੰਦੇ ਸੀ।
ਲੱਗਦਾ ਨਹੀਂ ਵੀ 19ਵੀਂ ਸਦੀ ਦਾ ਉਹੀ ਦੌਰ ਦੁਬਾਰਾ ਲੈ ਕੇ ਆਉਣ ਦੀ ਕੋਸ਼ਿਸ਼ ਦੇ ਵਿੱਚ ਨੇ, ਜਦੋਂ ਸਿੱਖ ਨੌਜਵਾਨ ਮੁੰਡਿਆਂ ਨੂੰ ਚੱਕ ਚੱਕ ਕੇ ਘਰਾਂ ਚੋਂ ਇਹ ਐਨਕਾਊਂਟਰ ਕਰ ਦਿੰਦੇ ਸੀਗੇ, ਫੇਕ ਐਨਕਾਊਂਟਰ ਕਰਦੇ ਸੀ? ਅੱਜ ਫੇਰ ਉਹੀ ਸਾਜ਼ਿਸ਼ ਘੜੀ ਜਾ ਰਹੀ ਹੈ ਕਿਤੇ ਨਾ ਕਿਤੇ ਕਿਸੇ ਵੀ ਤਰੀਕੇ ਦੇ ਨਾਲ। ਤੁਸੀਂ ਵੀ ਕਿਹਾ ਕਿ ਭਾਈ Sandeep ਸਿੰਘ ਨੂੰ ਮਾਰਨ ਦੀ ਕੋਸ਼ਿਸ਼ ਚੱਲ ਰਹੀ ਹੈ, ਲੱਗਦਾ ਵੀ ਉਹੀ ਦੌਰ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਨੇ?
ਦੇਖੋ, ਦੌਰ ਤਾਂ ਉਹ ਰੁਕਿਆ ਨਹੀਂ ਕਦੇ, ਥੰਮ ਗਿਆ, ਥੋੜਾ ਘਟ ਗਿਆ, ਵੱਧ ਗਿਆ।
ਰੁਕਿਆ ਨਹੀਂ,
ਆਹ ਹਜੇ ਮਹੀਨਿਆਂ ਦੀ ਗੱਲ ਹੈ, 2 ਮਹੀਨਿਆਂ ਦੀ ਗੱਲ ਵੀ ਨਹੀਂ ਹੈਗੀ। ਆ ਪਟਿਆਲੇ ਦੇ ਇੱਕ ਮੁੰਡਾ ਜਸਪ੍ਰੀਤ ਸਿੰਘ, ਇਸ ਪਟਿਆਲੇ ਦੀ Police ਨੇ ਹੀ ਐਨਕਾਊਂਟਰ ਬਣਾ ਕੇ ਮਾਰਤਾ। ਆ ਜੇਕਰ ਕਰਨਲ ਸਾਹਿਬ ਨੂੰ ਝਗੜਾ ਨਾ ਹੁੰਦਾ ਤਾਂ ਉਹ ਗੱਲ ਵਿੱਚ ਦਬ ਗਈ ਸੀ, ਉਹਦਾ ਤਾਂ ਇਨਾਮ ਵੀ ਮਿਲ ਗਿਆ ਸੀ, ਉਹ ਤਾਂ ਇਨਾਮ ਵੀ ਮਿਲ ਗਿਆ ਸੀ 10 ਲੱਖ ਰੁਪਈਆ ਵੀ ਮੁੰਡਾ ਮਾਰਿਆ। ਸੋ ਦੌਰ ਤਾਂ ਰੁਕਿਆ ਨਹੀਂ ਹੈ, ਤਰੀਕੇ ਬਦਲਦੇ ਨੇ। ਪਰ ਆਹ ਜਿਹੜਾ ਅੰਦਰ ਹੋਇਆ ਸਾਡੇ ਨਾਲ, Police ਕਸਟਡੀ ਦੇ ਵਿੱਚ ਹੋਇਆ, ਇਹ ਜੱਗੋਂ ਤੇਰਵਾਂ, ਤੇ ਅਸੀਂ ਇਹਦਾ ਵੀ ਮੁਕਾਬਲਾ ਕਰਾਂਗੇ। ਤੇ ਇਹ ਜਿੰਨੀਆਂ ਧਿਰਾਂ ਬੈਠੀਆਂ ਨੇ, ਇਹ ਕੋਈ ਅੱਜ ਦੀਆਂ ਨਹੀਂ ਨੇ, ਇਹ ਉਨੀਆਂ ਹੀ ਪੁਰਾਣੀਆਂ ਨੇ ਜਿੰਨਾ ਪੁਰਾਣਾ ਸਰਕਾਰ ਦਾ ਤਸ਼ੱਦਦ। ਇਹ ਹੁਣ ਹਵਾਰਾ ਸਾਹਿਬ ਦੇ ਪਿਤਾ ਜੀ ਨੇ, ਹਵਾਰਾ ਸਾਹਿਬ ਨੂੰ 32 33 ਸਾਲ ਹੋ ਗਏ ਅੰਦਰ ਬੈਠੇ ਨੇ। ਇਸ ਮੁਲਕ ਦਾ ਜਿਹੜਾ ਆਇਨ ਹੈ, ਜਿਹੜਾ ਕਨਸਟੀਟਿਊਸ਼ਨ ਹੈ, ਉਹ ਇਹ ਇਜਾਜ਼ਤ ਹੀ ਨਹੀਂ ਦਿੰਦਾ ਕਿ 20 ਸਾਲ ਤੋਂ ਬਾਅਦ ਬੰਦੇ ਨੂੰ ਜੇ ਕੋਈ ਹੋਰ ਕੇਸ ਨਹੀਂ ਹੈ। ਇਸ ਗੱਲ ਨੂੰ ਤੁਸੀਂ, ਇਸ ਗੱਲ ਤੋਂ ਤੁਹਾਡੇ ਵਿਊਅਰਜ਼ ਨੂੰ ਮੈਂ ਬੇਨਤੀ ਕਰਦਾ ਕਿ ਸੋਚ ਕੇ ਦੇਖੋ, ਦੁਨੀਆ ਭਰ 'ਚ ਰਹਿਣ ਵਾਲੇ ਲੋਕੋ, ਦਿੱਲੀ ਦੇ ਵਿੱਚ 2-4 ਸਾਲ ਹੋ ਗਏ ਹਵਾਰਾ ਸਾਹਿਬ ਦਾ ਕੋਈ ਕੇਸ ਹੀ ਨਹੀਂ ਹੈਗਾ ਬਚਿਆ, ਬਰੀ ਹੋ ਗਏ, ਖਤਮ ਨਹੀਂ ਹੋਏ, ਬਰੀ ਹੋ ਗਏ।
ਕੇਸ ਹੀ ਨਹੀਂ ਹੈ, ਕੇਸ ਹੀ
ਉਹਨਾਂ ਨੂੰ ਆਪਣੀ ਨੇਟਿਵ ਸਟੇਟ ਦੇ ਵਿੱਚ ਤਬਦੀਲ ਨਹੀਂ ਕੀਤਾ ਜਾ ਰਿਹਾ। ਕਿਉਂ? ਕੋਈ ਕਾਨੂੰਨ ਹੈ ਨਹੀਂ, ਪਰ ਕਾਨੂੰਨ ਉੱਪਰ ਸੁਪਰਸੀਡ ਹੋ ਰਹੇ ਨੇ। ਕਿਹੜਾ ਕਾਨੂੰਨ ਹੈ ਜਿਹੜਾ ਬਿਲਕਿਸ ਬਾਨੋ ਦੇ ਰੇਪਿਸਟ ਨੂੰ ਸਮੇਂ ਤੋਂ ਪਹਿਲਾਂ ਹੀ ਛੱਡ ਰਿਹਾ?
ਛੱਡ ਰਿਹਾ।
ਇੱਕ ਬੰਦੇ ਰੇਪ ਵੀ ਕਰਦੇ ਨੇ, ਕਤਲ ਵੀ ਕਰਦੇ ਨੇ, ਰੇਪ ਕਰਕੇ ਅੰਦਰ ਵੀ ਜਾਂਦੇ ਨੇ। ਸਟੇਟ ਕਹਿੰਦੀ ਹੈ ਕਿ ਇਹਨਾਂ ਦਾ ਕੰਡਕਟ ਚੰਗਾ ਹੈ, ਇਸ ਕਰਕੇ ਇਹਨਾਂ ਨੂੰ 15 ਅਗਸਤ ਆਜ਼ਾਦੀ ਵਾਲੇ ਦਿਨ ਛੱਡਤਾ ਜਾਵੇ। ਸੋ ਉਹ ਤਾਂ ਆਪਣੀ ਆਜ਼ਾਦੀ ਮਨਾ ਰਹੇ ਨੇ, ਰੇਪ ਕਰਕੇ ਵੀ ਮਨਾ ਰਹੇ ਨੇ, ਕਤਲ ਕਰਕੇ ਵੀ ਮਨਾ ਰਹੇ ਨੇ। ਇਹ ਸਾਰਾ ਨੈਰੇਟਿਵ ਆਪੇ ਸਮਝ ਜਾਣਗੇ ਲੋਕ।
ਸੋ ਬਿਲਕੁਲ ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਨਰਲ ਸਕੱਤਰ ਪ੍ਰੋਫੈਸਰ ਮੋਹਿੰਦਰ ਸਿੰਘ ਜੀ ਸੀ, ਜਿਨ੍ਹਾਂ ਦਾ ਕਹਿਣਾ ਕਿ ਪੰਜਾਬ ਦੇ ਨਾਲ ਸ਼ੁਰੂ ਤੋਂ ਲੈ ਕੇ ਹੁਣ ਤੱਕ ਤਸੱਦਦ ਹੀ ਹੁੰਦਾ ਆ, ਪ੍ਰਸ਼ਾਸਨ ਨੇ ਤਸੱਦਦ ਹੀ ਕੀਤੀ ਹੈ, ਭਾਵੇਂ ਉਸਦੇ ਤਰੀਕੇ ਬਦਲੇ ਨੇ, ਨੀਤੀਆਂ ਬਦਲੀਆਂ ਨੇ। 19ਵੀਂ ਸਦੀ ਦਾ ਉਹ ਦੌਰ ਜਦੋਂ ਨੌਜਵਾਨਾਂ ਨੂੰ ਚੱਕ ਕੇ ਸ਼ਰੇਆਮ ਮਾਰ ਦਿੱਤਾ ਜਾਂਦਾ ਸੀਗਾ, ਉਸੇ ਤਰੀਕੇ ਦੇ ਨਾਲ ਹੁਣ ਇਸ ਜੇਲ੍ਹ ਦੇ ਅੰਦਰ ਸਾਜ਼ਿਸ਼ ਚੱਲ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਭਾਈ ਜਿਹੜੇ Sandeep Sunny ਨੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਵੇ। ਪਰ ਕਿਤੇ ਨਾ ਕਿਤੇ ਇਹ ਲੋਕ ਉਰੇ ਬੈਠੇ ਹੋਏ ਨੇ, ਟਸ ਤੋਂ ਮਸ ਨਹੀਂ ਹੋਣਗੇ। ਇਹਨਾਂ ਦਾ ਕਹਿਣਾ ਕਿ ਉਦੋਂ ਤੱਕ ਜਦੋਂ ਤੱਕ ਮੈਡੀਕਲ ਰਿਪੋਰਟ ਨਹੀਂ ਆ ਜਾਂਦੀ ਤੇ ਉਸ ਦਾ ਭਰਾ ਜਿਹੜਾ ਆ sandeep ਭਾਈ Sunny ਨੂੰ ਦੇਖ ਨਹੀਂ ਲੈਂਦਾ, ਇਹ ਨਹੀਂ ਦੇਖਦਾ ਕਿ ਉਹ ਠੀਕ ਠਾਕ ਨੇ ਜਾਂ ਫਿਰ ਉਹਨਾਂ ਦੇ ਨਾਲ ਯਕੀਨਨ ਤਸੱਦਦ ਹੋਇਆ। ਕੈਮਰਾ ਅਸ਼ੋਕ ਦੇ ਨਾਲ ਮੈਂ ਵਿਕਰਾਂਤ, Nirpakh Post.